ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆਂ। ਤੇ ਤੁਹਾਨੂੰ ਦੱਸਣਾ ਅੱਜ ਮੈਂ ਸੂਟਾਂ ਬਾਰੇ ਕਿ ਮੇਰੀ ਕੀ ਮਜਬੂਰੀ ਆ। ਕਿਸੇ ਨੇ ਕਮੈਂਟ ਕੀਤਾ ਸੀ।
ਸਾਡੇ ਕਿਸੇ ਭੈਣ ਭਰਾ ਨੇ ਕਮੈਂਟ ਕੀਤਾ ਸੀ ਵੀ ਸੰਦੀਪ ਸਾਰੀਆਂ ਵੀਡੀਓ 'ਚ ਇੱਕੋ ਸੂਟ ਪਾਈ ਜਾਂਦੀ ਆ। ਤੇ ਅੱਜ ਅਸੀਂ ਦੱਸਣ ਲੱਗੇ ਆ ਵੀ ਉਹ ਸਾਡੀ ਕੀ ਮਜਬੂਰੀ ਆ, ਕਿਉਂ ਕਰਕੇ ਵੀ ਉਹ ਬਾਰ-ਬਾਰ ਉਹ ਸੂਟ ਪਾਉਣੇ ਪੈਂਦੇ ਆ। ਤੇ ਉਹ ਸੰਦੀਪ ਦੱਸੂਗੀ।
ਸਟਿਚਿੰਗ ਤੇ ਚਲੋ ਮੈਂ ਕਰ ਲੈਂਦੀ ਆ, ਤੇ ਬਸ ਇਹੀ ਆ ਕਿ ਸੀਨ ਦਾ ਟਾਈਮ ਨਹੀਂ ਲੱਗਦਾ ਬਸ।
ਕਿਉਂਕਿ ਸਵੇਰੇ ਅਸੀਂ 8:30 ਵਜੇ ਚੱਲ ਜਾਂਦੇ ਆ। ਪਹਿਲਾਂ ਜੋਬਨ ਭਾਈ ਕੀ ਵੀਡੀਓ ਬਣਾਉਣੀ ਪੈਂਦੀਆਂ ਵਾ, ਫਿਰ ਲਵਲੀ ਕੀ, ਫਿਰ ਰਮਨ ਭੈਣ ਜੀ ਕੀ। ਵੀਡੀਓ ਬਣਾਉਂਦੇ ਬਣਾਉਂਦੇ ਸ਼ਾਮਾਂ ਪੈ ਜਾਂਦੀਆਂ ਵਾ। ਤੇ ਸਟਿਚ ਕਰਾਉਣ ਨੂੰ ਅਸੀਂ ਬਾਹਰੋਂ ਵੀ ਸਟਿਚ ਕਰਾ ਸਕਦੇ ਆ, ਪਰ ਇਹ ਮੈਡਮ ਨੂੰ ਨਾ ਬਾਹਰੋਂ ਸੂਟ ਪਸੰਦ ਨਹੀਂ ਹੁੰਦੇ ਕਿਸੇ ਸੀਤੇ।
ਸੀ ਤੇ ਚਲੋ ਮੇਰੀ ਨਨਾਣ ਵੀ ਲੈਂਦੀ ਆ, ਉਹ ਵੀ ਵਿਚਾਰੀ ਬੜਾ ਜ਼ੋਰ ਲਾਉਂਦੀ ਆ, ਕੋਈ ਗੱਲ ਨਹੀਂ ਭਾਬੀ, ਮੈਂ ਸੂਟ ਸੀ ਦਿੰਦੀ ਆ, ਪਰ ਮੈਨੂੰ ਨਾ ਪਸੰਦ ਨਹੀਂ ਆਉਂਦਾ ਕਿਸੇ ਦਾ, ਇਸ ਕਰਕੇ ਸਾਨੂੰ ਰਾਤ ਨੂੰ ਬਹਿਣਾ ਪੈਂਦਾ ਮਸ਼ੀਨ ਤੇ।
ਤੇ ਹੁਣ ਸੂਟ ਸੀਣ ਲੱਗੀ ਆ ਤੇ ਟਾਈਮ ਹੋ ਗਿਆ ਵਾ 9:30। 9:30 ਹੋ ਗਿਆ ਇੰਨੇ, ਹੁਣ ਕਹਿੰਦੀ ਮੈਂ ਸੂਟ ਸੀ ਕੇ ਸੌਣਾ ਵਾ।
ਕਿ ਮੈਨੂੰ ਰਾਤ ਹੀ ਸਟਿਚਿੰਗ ਕਰਨੀ ਪੈਂਦੀ ਆ। ਚਲੋ ਮੇਰੀ ਸੱਸ ਨੇ ਬਹੁਤ ਸਾਥ ਦਿੱਤਾ ਮੇਰਾ, ਉਹ ਵੀ ਵਿਚਾਰੇ ਅਗਮ ਨੂੰ ਵੀ ਸਾਂਭਦੇ ਆ, ਘਰ ਦਾ ਕੰਮ ਵੀ ਨਾਲ ਕਰਾਉਂਦੇ ਆ ਤੇ ਬਹੁਤ ਹੀ ਸਾਥ ਦਿੱਤਾ ਵਾ।
ਤੇ ਮੰਮੀ ਸਾਰਾ ਦਿਨ ਅਗਮ ਨੂੰ ਸਾਂਭਦੇ ਆ, ਤੁਹਾਨੂੰ ਪਤਾ ਵੀ ਨਿਆਣੇ ਤੰਗ ਵੀ ਬੜਾ ਕਰਦੇ ਆ। ਅਸੀਂ ਤੇ ਸਾਰਾ ਦਿਨ ਵੀਡੀਓ ਤੇ ਰਹਿਣਾ ਹੁੰਦਾ ਵਾ। ਮੰਮੀ ਵੀ ਜਾਂਦੇ ਆ ਵੀਡੀਓ ਬਣਾਉਣ, ਚਲੋ ਉਹਨਾਂ ਦਾ ਸੀਨ ਜਲਦੀ ਕਰਕੇ ਜੋਬਨ ਭਾਈ ਭੇਜ ਦਿੰਦੇ ਆ। ਫਿਰ ਵੀ ਤੁਹਾਨੂੰ ਪਤਾ ਬੜਾ ਕੰਮ ਹੁੰਦਾ ਘਰ ਦਾ, ਰੋਟੀ ਪਾਣੀ ਵੀ ਬਣਾਉਣਾ, ਸਾਰੇ ਕੰਮ ਕਰਕੇ ਫਿਰ ਹੀ ਜਾਂਦੇ ਅਸੀਂ ਵੀਡੀਓ ਬਣਾ ਕੇ। ਫਿਰ ਵੀ ਬਾਕੀ ਕੰਮ ਤੇ ਮੰਮੀ ਨੇ ਕਰਨੇ ਹੀ ਆ ਨਾ ਘਰ, ਫਿਰ ਵੀ ਬੜਾ ਔਖਾ ਹੋ ਜਾਂਦਾ ਵਾ, ਪਰ ਬੜਾ ਸਾਥ ਦਿੰਦੇ ਸਾਡਾ।
ਮੇਰੀਆਂ ਨਨਾਣਾਂ ਵਿਚਾਰੀਆਂ ਵੀ ਆਉਂਦੀਆਂ ਵਾ, ਉਹਨਾਂ ਨੇ ਵੀ ਕਦੀ ਗੁੱਸਾ ਨਹੀਂ ਕੀਤਾ ਕਿ ਇਹ ਵੀਡੀਓ ਬਣਾਉਣ ਚੱਲ ਜਾਂਦੇ ਆ, ਸਾਡੇ ਲਾਗੇ ਨਹੀਂ ਬਹਿੰਦੇ। ਚਲੋ ਹੁਣ ਸਾਡੀ ਵੀ ਮਜਬੂਰੀ ਆ, ਸਾਨੂੰ ਵੀ ਜਾਣਾ ਪੈਂਦਾ ਵਾ।
ਇਹ ਆ ਕਿ ਉਹ ਵੀ ਵਿਚਾਰੀਆਂ ਸਾਥ ਦਿੰਦੀਆਂ ਵਾ, ਗੁੱਸਾ ਨਹੀਂ ਕਰਦੀਆਂ ਕਦੀ ਵੀ। ਜਦੋਂ ਵੀ ਮੈਂ ਵੇਖਦਾ ਹੀ ਆ, ਹੁਣ ਪਤਾ ਲੱਗ ਹੀ ਜਾਂਦਾ ਬੰਦੇ ਨੂੰ, ਜਦੋਂ ਵੀ ਆਉਣਾ ਕਿਤੇ, ਅਸੀਂ ਵੀਡੀਓ ਬਣਾਉਣ ਚੱਲ ਜਾਣਾ, ਰੋਟੀ ਪਾਣੀ ਵੀ ਵਿਚਾਰੀਆਂ ਕਿਤੇ ਆਪ ਹੀ ਬਣਾ ਲੈਂਦੀਆਂ ਵਾ। ਸਿੰਮੀ ਤੁਹਾਨੂੰ ਪਤਾ ਜ਼ਿਆਦਾ ਵੀਡੀਓ 'ਚ ਵੀ ਸਾਡੇ ਨਾਲ ਕੰਮ ਕਰਦੇ ਆ। ਆ ਛੋਟੇ ਬੜਾ ਤੰਗ ਕਰਦਾ, ਇੱਧਰ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਾ ਦਿਨ ਬਸ ਭੰਗੜਾ ਹੀ ਪਾਉਂਦਾ ਰਹਿੰਦਾ ਵਾ ਇਹ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ। ਇਹਨੇ ਬਸ ਭੰਗੜਾ ਪਾਈ ਜਾਣਾ ਵਾ। ਹੁਣ ਤੇ ਮੈਂ ਲਾਗੇ ਬੈਠਾ ਨਾ, ਤੇ ਸੰਦੀਪ ਨੂੰ ਕੰਮ ਨਹੀਂ ਕਰਨ ਦਿੰਦਾ। ਇਹਨੇ ਕਦੀ ਮਸ਼ੀਨ 'ਚ ਹੱਥ ਦੇ ਦੇਣਾ ਵਾ, ਕਦੀ ਮੰਮੀ ਆਪਣੀ ਨਾਲ ਸਤਾਈ ਜਾਂਦਾ ਵਾ। ਤੇ ਆਹ ਵੇਖੋ ਹੁਣ, ਇਹਨੇ ਭੰਗੜਾ ਪਾਈ ਜਾਣਾ ਵਿੱਚ।
ਚਲੋ ਨਿਆਣੇ ਤੰਗ ਹੀ ਕਰਦੇ ਹੁੰਦੇ ਆ। ਫਿਰ ਨਿਆਣਿਆਂ ਦਾ ਕਿੱਥੋਂ ਪਤਾ ਲੱਗਾ ਕਿ ਨਿਆਣੇ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਲੈ, ਮੰਮੀ ਦੁੱਧ ਲੈ ਕੇ ਆ ਗਈ ਇੱਧਰ।
ਤੁਹਾਡਾ ਸੂਟ ਪਤਾ ਨਹੀਂ ਸੀਪਾ ਵਾ ਕਿ ਨਹੀਂ ਸੀਪਾ, ਮੇਰਾ ਦੁੱਧ ਆ ਗਿਆ।
ਲੈ।
ਪੀਵੋ ਹੁਣ ਦੁੱਧ। ਸਾਰੀ ਦਿਹਾੜੀ ਤੇ ਕਰਦੇ ਰਹਿੰਦੇ ਕੰਮ, ਲੱਗੇ ਰਹਿੰਦੇ ਆ ਜਿਉਂ ਸਵੇਰ ਤੋਂ ਮੈਂ ਨਹੀਂ ਅਜੇ ਪੀਣਾ।
ਆਪਣੇ ਲੈ ਕੇ ਆਏ?
ਚਲੋ ਮੰਮੀ, ਤੁਹਾਡਾ ਹੀ ਸਾਥ ਵਾ।
ਇਹ ਆ ਵੀ ਮੰਮੀ ਬਹੁਤ ਸਾਥ ਦਿੰਦੇ ਆ ਸਾਡਾ। ਹੁਣ ਤੁਹਾਨੂੰ ਤੁਸੀਂ ਵੇਖ ਹੀ ਲਿਆ ਵਾ, ਇੱਧਰ ਮੈਡਮ ਕੰਮ ਲੱਗੀ ਆ ਤੇ ਦੁੱਧ ਬਣ ਕੇ ਆ ਗਿਆ ਵਾ। ਦੁੱਧ ਪੀ ਕੇ ਤੇ ਫਿਰ ਹੁਣ
ਮੇਰੀ ਸੱਸ ਨੇ ਮੇਰਾ ਪੂਰਾ ਸਾਥ ਦਿੱਤਾ ਵਾ, ਬਹੁਤ ਹੀ ਚੰਗੇ ਆ ਇਹ।
ਪੁੱਤ, ਸਾਥ ਦੇਣ ਵਾਲੀ ਕਿਹੜੀ ਗੱਲ ਵਾ? ਘਰ ਦਾ ਕੰਮ ਵਾ, ਕਰਨਾ ਹੀ ਪੈਂਦਾ ਵਾ। ਨਾਲੇ ਤੇ ਕਦੀ ਤੁਸੀਂ ਕਰ ਲਿਆ, ਕਦੀ ਮੈਂ ਕਰ ਲਿਆ, ਰਲ ਮਿਲ ਕੇ ਇਦਾਂ ਹੀ ਹੁੰਦਾ ਵਾ। ਜੇ ਆਖੀਏ ਵੀ ਇੱਕ ਦੂਜੇ ਦੇ ਜਿੱਦ ਨਾਲ, ਜਿੱਦ ਨਾਲ ਥੋੜਾ ਹੁੰਦਾ ਪੁੱਤ।
ਇਹ ਤੇ ਗੱਲ ਸਹੀ ਹੈ ਮੰਮੀ ਜੀ।
ਹਾਂ।
ਇਹੋ ਹੀ ਗੱਲ ਆ ਵੀ ਮਤਲਬ ਹੁਣ ਇੱਕ ਦੂਜੇ ਦਾ ਸਾਥ ਦੇਵਾਂਗੇ, ਕੰਮ ਤੇ ਫੇਰ ਹੀ ਚੱਲਣਾ ਵਾ, ਹਨਾ?
ਫੇਰ ਹੀ ਟਾਈਮ ਪਾਸ ਹੁੰਦਾ।
ਜੇ ਹੁਣ ਕਹੀ ਜਾਵੇ ਵੀ ਸੰਦੀਪ ਵੀਡੀਓ ਬਣਾਉਣ ਚੱਲ ਜਾਂਦੀ, ਮੈਂ ਪਿੱਛੇ ਕੰਮ ਨਹੀਂ ਕਰਨਾ, ਜਾਂ ਸੰਦੀਪ ਕਹੇ ਵੀ ਮੰਮੀ ਨੇ ਕੰਮ ਕਰਨਾ ਸਾਰਾ, ਮੈਂ ਨਹੀਂ ਕੋਈ ਵੀ ਕਰਨਾ, ਇਦਾਂ ਕਦੇ ਵੀ ਨਹੀਂ ਕੰਮ ਚੱਲਦੇ ਹੁੰਦੇ, ਰਲ ਮਿਲ ਕੇ ਕੰਮ ਚੱਲਣੀ ਹੈ।
ਨਹੀਂ ਨਹੀਂ, ਮੈਂ ਤੇ ਇਹੀ ਅਰਦਾਸ ਕਰਦੀ ਬਾਬਾ ਜੀ ਅੱਗੇ, ਜਿੱਦਾਂ ਹੀ ਹੁਣ ਅਸੀਂ ਰਲ ਮਿਲ ਕੇ ਰਹਿੰਦੇ ਆ, ਗਾਂਹ ਵੀ ਇਦਾਂ ਹੀ ਰਵਾਂਗੇ।
ਹੋਰ।
ਕੋਈ ਗੱਲ ਨਹੀਂ, ਰਹਿਣਾ ਕਿਉਂ ਨਹੀਂ ਆ।
ਇੱਕ ਦੂਜੇ ਦਾ।
ਹਾਂਜੀ।
ਬਾਬੇ ਦੀ ਮਿਹਰ ਨਾਲ ਤੰਦਰੁਸਤੀ ਚਾਹੀਦੀ।
ਚਲੋ ਘਰਾਂ 'ਚ 100 ਗੱਲਾਂ ਹੋ ਜਾਂਦੀਆਂ ਵਾ, ਸਾਰੇ ਘਰਾਂ 'ਚ ਹੁੰਦੀਆਂ ਵਾ, ਮੈਂ ਇਹ ਨਹੀਂ ਕਹਿੰਦੀ, ਮਾੜੀ ਮੋਟੀ ਤੇ ਗੱਲ ਹੁੰਦੀ ਆ।
ਉਹਦੇ ਨਾਲ ਮਾੜੀ ਮੋਟੀ ਖੜਕਦੇ ਹੁੰਦੇ ਭਾਂਡੇ ਮਾੜੇ ਮੋਟੇ ਕਿਤੇ ਨਾ ਕਿਤੇ।
ਹਾਂਜੀ।
ਪਰ ਸਾਡੇ ਘਰ ਬਾਬੇ ਦੀ ਮਿਹਰ ਹੀ ਆ ਘੁੰਮਣਾ ਵਾਲੇ ਦੀ।
ਕਿਤੇ ਨਹੀਂ ਖੜਕੇ ਅੱਗੇ ਅੱਗੇ ਦਾ ਪਤਾ ਨਹੀਂ। ਹਾਂਜੀ, ਨਹੀਂ ਖੜਕਣ ਦਿੰਦੇ।
ਉਹਦੀ ਕਿਰਪਾ ਵਾ।
ਤੇ ਬਾਕੀ ਬੰਦੇ ਦਾ ਹੱਥ ਵੱਸ ਹੁੰਦਾ, ਬੰਦੇ ਨੇ ਕਿੱਦਾਂ ਰੱਖਣਾ ਵਾ। ਤੇ
ਜਿੱਦਾਂ ਦੀਆਂ ਮੇਰੀਆਂ ਧੀਆਂ ਨੇ, ਉਦਾਂ ਦੀ ਮੇਰੀ ਨੂੰਹ ਆ। ਮੈਨੂੰ ਕੋਈ ਮਹਿਸੂਸ ਹੀ ਨਹੀਂ ਹੁੰਦਾ ਵੀ ਨੂੰਹ ਆ ਜਾਂ ਇੱਕ ਧੀ ਆ। ਮੈਨੂੰ ਕੋਈ ਪਤਾ ਹੀ ਨਹੀਂ ਲੱਗਦਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਆਲ ਦੁਆਲੇ ਤਿੰਨੇ ਫਿਰਦੀਆਂ ਨੇ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ।
ਹਾਂਜੀ।
ਹਾਂ।
ਇਹ ਤੇ ਗੱਲ ਹੈਗੀ, ਬਸ ਆਹ ਕਹਿਣਾ ਜਿਹਾ ਨਹੀਂ ਟਿਕਦਾ ਸਾਡਾ।
ਆਹ ਮੈਨੂੰ ਸਤਾਉਂਦਾ ਬੜਾ।
ਇਹ ਸਾਰਿਆਂ ਨੂੰ ਮੰਮਾ ਹੀ ਕਹਿੰਦਾ ਵਾ, ਨਾ ਕੋਈ ਪਾਪਾ।
ਕੋਈ ਗੱਲ ਨਹੀਂ, ਹੌਲੀ ਹੌਲੀ ਬੋਲਣ ਲੱਗ ਪੈਣਾ ਇਹਨੇ ਵੀ ਹੁਣ। ਫਿਰ ਤੁਸੀਂ ਕਹਿਣਾ ਚੁੱਪ ਕਰ ਜੇ, ਇਹਨੇ ਚੁੱਪ ਨਹੀਂ ਕਰਿਆ ਕਰਨਾ।
ਚਲੋ ਜੀ, ਸਤਿ ਸ੍ਰੀ ਅਕਾਲ ਜੀ। ਹੁਣ ਮੈਂ ਜਾਵਾਂ ਆਪਣੇ ਪੁੱਤੇ ਨੂੰ ਸਵਾਲਾਂ। ਪੋਤਾ ਮੇਰਾ ਡਿਆ ਚੀਂ ਚੀਂ ਕਰਨ। ਤੇ ਤੁਸੀਂ ਹੁਣ ਸੀਵੋ ਸੂਟ ਤੇ ਮੈਂ
ਸਵਾਲ ਇਹਨੂੰ, ਟਾਈਮ ਬੜਾ ਹੋ ਗਿਆ ਅੱਗੇ।
ਚਲੋ ਠੀਕ ਆ।
ਸਵਾਲ ਲਾਂ।
ਤੇ ਸੰਦੀਪ ਮੈਡਮ, ਤੁਸੀਂ ਵੀ ਸੂਟ ਫਿਰ ਠੀਕ ਹੈ।
ਆ ਗਏ।
ਚਲੋ ਠੀਕ ਆ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਨੂੰ ਦੱਸ ਦਿੰਦੇ ਆ ਵੀ ਸੰਦੀਪ ਕਿੱਦਾਂ ਸਟਿਚਿੰਗ ਕਰਦੀ ਹੈ।
ਟੂ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਤੁਹਾਨੂੰ ਦੱਸਣਾ ਅੱਜ ਮੈਂ ਸੂਟਾਂ ਬਾਰੇ ਕਿ ਮੇਰੀ ਕੀ ਮਜਬੂਰੀ ਆ। ਕਿਸੇ ਨੇ ਕਮੈਂਟ ਕੀਤਾ ਸੀ।
ਸਾਡੇ ਇਹ ਭੈਣ ਭਰਾ ਨੇ ਕਮੈਂਟ ਕੀਤਾ ਸੀ ਵੀ ਸੰਦੀਪ ਸਾਰੀਆਂ ਵੀਡੀਓ 'ਚ ਇੱਕੋ ਸੂਟ ਪਾਈ ਜਾਂਦੀ ਆ। ਤੇ ਅੱਜ ਅਸੀਂ ਦੱਸਣ ਲੱਗੇ ਆ ਵੀ ਉਹ ਸਾਡੀ ਕੀ ਮਜਬੂਰੀ ਆ, ਕਿਉਂ ਕਰਕੇ ਵੀ ਉਹ ਬਾਰ-ਬਾਰ ਉਹ ਸੂਟ ਪਾਉਣੇ ਪੈਂਦੇ ਆ। ਤੇ ਉਹ ਸੰਦੀਪ ਦੱਸੂਗੀ।
ਸਟਿਚਿੰਗ ਤੇ ਚਲੋ ਮੈਂ ਕਰ ਲੈਂਦੀ ਆ, ਤੇ ਬਸ ਇਹੀ ਆ ਕਿ ਸੀਨ ਦਾ ਟਾਈਮ ਨਹੀਂ ਲੱਗਦਾ ਬਸ।
ਕਿਉਂਕਿ ਸਵੇਰੇ ਅਸੀਂ 8:30 ਵਜੇ ਚੱਲ ਜਾਂਦੇ ਆ। ਪਹਿਲਾਂ ਜੋਬਨ ਭਾਈ ਕੀ ਵੀਡੀਓ ਬਣਾਉਣੀ ਪੈਂਦੀਆਂ ਵਾ, ਫਿਰ ਲਵਲੀ ਕੀ, ਫਿਰ ਰਮਨ ਭੈਣ ਜੀ ਕੀ। ਵੀਡੀਓ ਬਣਾਉਂਦੇ ਬਣਾਉਂਦੇ ਸ਼ਾਮਾਂ ਪੈ ਜਾਂਦੀਆਂ ਵਾ। ਤੇ ਸਟਿਚ ਕਰਾਉਣ ਨੂੰ ਅਸੀਂ ਬਾਹਰੋਂ ਵੀ ਸਟਿਚ ਕਰਾ ਸਕਦੇ ਆ, ਪਰ ਇਹ ਮੈਡਮ ਨੂੰ ਨਾ ਬਾਹਰੋਂ ਸੂਟ ਪਸੰਦ ਨਹੀਂ ਹੁੰਦੇ ਕਿਸੇ ਸੀਤੇ।
ਸੀ ਤੇ ਚਲੋ ਮੇਰੀ ਨਨਾਣ ਵੀ ਲੈਂਦੀ ਆ, ਉਹ ਵੀ ਵਿਚਾਰੀ ਬੜਾ ਜ਼ੋਰ ਲਾਉਂਦੀ ਆ, ਕੋਈ ਗੱਲ ਨਹੀਂ ਭਾਬੀ, ਮੈਂ ਸੂਟ ਸੀ ਦਿੰਦੀ ਆ, ਪਰ ਮੈਨੂੰ ਨਾ ਪਸੰਦ ਨਹੀਂ ਆਉਂਦਾ ਕਿਸੇ ਦਾ। ਇਸ ਕਰਕੇ ਸਾਨੂੰ ਰਾਤ ਨੂੰ ਬਹਿਣਾ ਪੈਂਦਾ ਮਸ਼ੀਨ ਤੇ।
ਤੇ ਹੁਣ ਸੂਟ ਸੀਣ ਲੱਗੀ ਆ ਤੇ ਟਾਈਮ ਹੋ ਗਿਆ ਵਾ 9:30। 9:30 ਹੋ ਗਿਆ। ਇਹਨੇ ਹੁਣ ਕਹਿੰਦੀ ਮੈਂ ਸੂਟ ਸੀ ਕੇ ਸੌਣਾ ਵਾ।
ਕਿ ਮੈਨੂੰ ਰਾਤ ਹੀ ਸਟਿਚਿੰਗ ਕਰਨੀ ਪੈਂਦੀ ਆ। ਚਲੋ ਮੇਰੀ ਸੱਸ ਨੇ ਬਹੁਤ ਸਾਥ ਦਿੱਤਾ ਮੇਰਾ, ਉਹ ਵੀ ਵਿਚਾਰੇ ਅਗਮ ਨੂੰ ਵੀ ਸਾਂਭਦੇ ਆ, ਘਰ ਦਾ ਕੰਮ ਵੀ ਨਾਲ ਕਰਾਉਂਦੇ ਆ ਤੇ ਬਹੁਤ ਹੀ ਸਾਥ ਦਿੱਤਾ ਵਾ।
ਤੇ ਮੰਮੀ ਸਾਰਾ ਦਿਨ ਅਗਮ ਨੂੰ ਸਾਂਭਦੇ ਆ। ਤੁਹਾਨੂੰ ਪਤਾ ਵੀ ਨਿਆਣੇ ਤੰਗ ਵੀ ਬੜਾ ਕਰਦੇ ਆ। ਅਸੀਂ ਤੇ ਸਾਰਾ ਦਿਨ ਵੀਡੀਓ ਤੇ ਰਹਿਣਾ ਹੁੰਦਾ ਵਾ। ਮੰਮੀ ਵੀ ਜਾਂਦੇ ਆ ਵੀਡੀਓ ਬਣਾਉਣ, ਚਲੋ ਉਹਨਾਂ ਦਾ ਸੀਨ ਜਲਦੀ ਕਰਕੇ ਜੋਬਨ ਭਾਈ ਭੇਜ ਦਿੰਦੇ ਆ। ਫਿਰ ਵੀ ਤੁਹਾਨੂੰ ਪਤਾ ਬੜਾ ਕੰਮ ਹੁੰਦਾ ਘਰ ਦਾ, ਰੋਟੀ ਪਾਣੀ ਵੀ ਬਣਾਉਣਾ, ਸਾਰੇ ਕੰਮ ਕਰਕੇ ਫਿਰ ਹੀ ਜਾਂਦੇ ਅਸੀਂ ਵੀਡੀਓ ਬਣਾ ਕੇ। ਫਿਰ ਵੀ ਬਾਕੀ ਕੰਮ ਤੇ ਮੰਮੀ ਨੇ ਕਰਨੇ ਹੀ ਆ ਨਾ ਘਰ। ਫਿਰ ਵੀ ਬੜਾ ਔਖਾ ਹੋ ਜਾਂਦਾ ਵਾ, ਪਰ ਬੜਾ ਸਾਥ ਦਿੰਦੇ ਸਾਡਾ।
ਮੇਰੀਆਂ ਨਨਾਣਾਂ ਵਿਚਾਰੀਆਂ ਵੀ ਆਉਂਦੀਆਂ ਵਾ, ਉਹਨਾਂ ਨੇ ਵੀ ਕਦੀ ਗੁੱਸਾ ਨਹੀਂ ਕੀਤਾ ਕਿ ਇਹ ਵੀਡੀਓ ਬਣਾਉਣ ਚੱਲ ਜਾਂਦੇ ਆ, ਸਾਡੇ ਲਾਗੇ ਨਹੀਂ ਬਹਿੰਦੇ। ਚਲੋ ਹੁਣ ਸਾਡੀ ਵੀ ਮਜਬੂਰੀ ਆ, ਸਾਨੂੰ ਵੀ ਜਾਣਾ ਪੈਂਦਾ ਵਾ।
ਇਹ ਆ ਕਿ ਉਹ ਵੀ ਵਿਚਾਰੀਆਂ ਸਾਥ ਦਿੰਦੀਆਂ ਵਾ, ਗੁੱਸਾ ਨਹੀਂ ਕਰਦੀਆਂ ਕਦੀ ਵੀ। ਜਦੋਂ ਵੀ ਮੈਂ ਵੇਖਦਾ ਹੀ ਆ, ਹੁਣ ਪਤਾ ਲੱਗ ਹੀ ਜਾਂਦਾ ਬੰਦੇ ਨੂੰ ਵੀ ਜਦੋਂ ਵੀ ਆਉਣਾ ਕਿਤੇ, ਅਸੀਂ ਵੀਡੀਓ ਬਣਾਉਣ ਚੱਲ ਜਾਣਾ, ਰੋਟੀ ਪਾਣੀ ਵੀ ਵਿਚਾਰੀਆਂ ਕਿਤੇ ਆਪ ਬਣਾ ਲੈਂਦੀਆਂ ਵਾ। ਸਿੰਮੀ ਤੁਹਾਨੂੰ ਪਤਾ ਜ਼ਿਆਦਾ ਵੀਡੀਓ 'ਚ ਵੀ ਸਾਡੇ ਨਾਲ ਕੰਮ ਕਰਦੇ ਆ। ਆ ਚੂਚੇ ਬੜਾ ਤੰਗ ਕਰਦਾ, ਇੱਧਰ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਾ ਦਿਨ ਬਸ ਭੰਗੜਾ ਹੀ ਪਾਉਂਦਾ ਰਹਿੰਦਾ ਵਾ ਇਹ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ। ਇਹਨੇ ਬਸ ਭੰਗੜਾ ਪਾਈ ਜਾਣਾ ਵਾ। ਹੁਣ ਤੇ ਮੈਂ ਲਾਗੇ ਬੈਠਾ ਨਾ, ਇਹ ਸੰਦੀਪ ਨੂੰ ਕੰਮ ਨਹੀਂ ਕਰਨ ਦਿੰਦਾ। ਇਹਨੇ ਕਦੀ ਮਸ਼ੀਨ 'ਚ ਹੱਥ ਦੇ ਦੇਣਾ ਵਾ, ਕਦੀ ਮੰਮੀ ਆਪਣੀ ਨਾਲ ਸਤਾਈ ਜਾਂਦਾ ਵਾ। ਤੇ ਆਹ ਵੇਖੋ ਹੁਣ, ਇਹਨੇ ਭੰਗੜਾ ਪਾਈ ਜਾਣਾ ਵਿੱਚ।
ਚਲੋ ਨਿਆਣੇ ਤੰਗ ਹੀ ਕਰਦੇ ਹੁੰਦੇ ਆ। ਫਿਰ ਨਿਆਣਿਆਂ ਦਾ ਕਿੱਥੋਂ ਪਤਾ ਲੱਗਾ ਕਿ ਨਿਆਣੇ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਲੈ, ਮੰਮੀ ਦੁੱਧ ਲੈ ਕੇ ਆ ਗਈ ਇੱਧਰ।
ਤੁਹਾਡਾ ਸੂਟ ਪਤਾ ਨਹੀਂ ਸੀਪਾ ਵਾ ਕਿ ਨਹੀਂ ਸੀਪਾ, ਮੇਰਾ ਦੁੱਧ ਆ ਗਿਆ।
ਲੈ।
ਪੀਵੋ ਹੁਣ ਦੁੱਧ। ਸਾਰੀ ਦਿਹਾੜੀ ਤੇ ਕਰਦੇ ਰਹਿੰਦੇ ਕੰਮ, ਲੱਗੇ ਰਹਿੰਦੇ ਆ ਜਿਉਂ ਸਵੇਰ ਤੋਂ।
ਆਪਣੇ ਲੈ ਕੇ ਆਏ?
ਮੈਂ ਨਹੀਂ ਅਜੇ ਪੀਣਾ।
ਚਲੋ ਮੰਮੀ, ਤੁਹਾਡਾ ਹੀ ਸਾਥ ਵਾ।
ਇਹ ਆ ਵੀ ਮੰਮੀ ਬਹੁਤ ਸਾਥ ਦਿੰਦੇ ਆ ਸਾਡਾ। ਹੁਣ ਤੁਹਾਨੂੰ ਤੁਸੀਂ ਵੇਖ ਹੀ ਲਿਆ ਵਾ, ਇੱਧਰ ਮੈਡਮ ਕੰਮ ਲੱਗੀ ਆ ਤੇ ਦੁੱਧ ਬਣ ਕੇ ਆ ਗਿਆ ਵਾ। ਦੁੱਧ ਪੀ ਕੇ ਤੇ ਫਿਰ ਹੁਣ
ਮੇਰੀ ਸੱਸ ਨੇ ਮੇਰਾ ਪੂਰਾ ਸਾਥ ਦਿੱਤਾ ਵਾ, ਬਹੁਤ ਹੀ ਚੰਗੇ ਆ ਇਹ।
ਪੁੱਤ, ਸਾਥ ਦੇਣ ਵਾਲੀ ਕਿਹੜੀ ਗੱਲ ਵਾ? ਘਰ ਦਾ ਕੰਮ ਵਾ, ਕਰਨਾ ਹੀ ਪੈਂਦਾ ਵਾ। ਨਾਲੇ ਤੇ ਕਦੀ ਤੁਸੀਂ ਕਰ ਲਿਆ, ਕਦੀ ਮੈਂ ਕਰ ਲਿਆ, ਰਲ ਮਿਲ ਕੇ ਇਦਾਂ ਹੀ ਹੁੰਦਾ ਵਾ। ਜੇ ਆਖੀਏ ਵੀ ਇੱਕ ਦੂਜੇ ਦੇ ਜਿੱਦ ਨਾਲ, ਜਿੱਦ ਨਾਲ ਥੋੜਾ ਹੁੰਦਾ ਪੁੱਤ।
ਇਹ ਤੇ ਗੱਲ ਸਹੀ ਹੈ ਮੰਮੀ ਜੀ।
ਹਾਂ।
ਇਹੋ ਹੀ ਗੱਲ ਆ ਵੀ ਮਤਲਬ ਹੁਣ ਇੱਕ ਦੂਜੇ ਦਾ ਸਾਥ ਦੇਵਾਂਗੇ, ਕੰਮ ਤੇ ਫੇਰ ਹੀ ਚੱਲਣਾ ਵਾ, ਹਨਾ?
ਫੇਰ ਹੀ ਟਾਈਮ ਪਾਸ ਹੁੰਦਾ।
ਜੇ ਹੁਣ ਕਹੀ ਜਾਵੇ ਵੀ ਸੰਦੀਪ ਵੀਡੀਓ ਬਣਾਉਣ ਚੱਲ ਜਾਂਦੀ, ਮੈਂ ਪਿੱਛੇ ਕੰਮ ਨਹੀਂ ਕਰਨਾ, ਜਾਂ ਸੰਦੀਪ ਕਹੇ ਵੀ ਮੰਮੀ ਨੇ ਕੰਮ ਕਰਨਾ ਸਾਰਾ, ਮੈਂ ਨਹੀਂ ਕੋਈ ਵੀ ਕਰਨਾ, ਇਦਾਂ ਕਦੇ ਵੀ ਨਹੀਂ ਕੰਮ ਚੱਲਦੇ ਹੁੰਦੇ। ਰਲ ਮਿਲ ਕੇ ਕੰਮ ਚੱਲਣੀ ਹੈ।
ਨਹੀਂ ਨਹੀਂ, ਮੈਂ ਤੇ ਇਹੀ ਅਰਦਾਸ ਕਰਦੀ ਬਾਬਾ ਜੀ ਅੱਗੇ, ਜਿੱਦਾਂ ਹੀ ਹੁਣ ਅਸੀਂ ਰਲ ਮਿਲ ਕੇ ਰਹਿੰਦੇ ਆ, ਗਾਂਹ ਵੀ ਇਦਾਂ ਹੀ ਰਵਾਂਗੇ।
ਹੋਰ।
ਕੋਈ ਗੱਲ ਨਹੀਂ, ਰਹਿਣਾ ਕਿਉਂ ਨਹੀਂ ਆ।
ਇੱਕ ਦੂਜੇ ਦਾ।
ਹਾਂਜੀ।
ਬਾਬੇ ਦੀ ਮਿਹਰ ਨਾਲ ਤੰਦਰੁਸਤੀ ਚਾਹੀਦੀ।
ਚਲੋ ਘਰਾਂ 'ਚ 100 ਗੱਲਾਂ ਹੋ ਜਾਂਦੀਆਂ ਵਾ, ਸਾਰੇ ਘਰਾਂ 'ਚ ਹੁੰਦੀਆਂ ਵਾ, ਮੈਂ ਇਹ ਨਹੀਂ ਕਹਿੰਦੀ।
ਮਾੜੀ ਮੋਟੀ ਤੇ ਗੱਲ ਹੁੰਦੀ ਆ।
ਉਹਦੇ ਲੱਲ ਕੇ ਮਾੜੀ ਮੋਟੀ ਖੜਕਦੇ ਹੁੰਦੇ ਭਾਂਡੇ ਮਾੜੇ ਮੋਟੇ ਕਿਤੇ ਨਾ ਕਿਤੇ।
ਹਾਂਜੀ।
ਪਰ ਸਾਡੇ ਘਰ ਬਾਬੇ ਦੀ ਮਿਹਰ ਹੀ ਆ ਘੁੰਮਣਾ ਵਾਲੇ ਦੀ।
ਕਿਤੇ ਨਹੀਂ ਕਰਕੇ ਅੱਗੇ ਅੱਗੇ ਦਾ ਪਤਾ ਨਹੀਂ।
ਉਹਦੀ ਕਿਰਪਾ ਵਾ।
ਨਹੀਂ ਖੜਕਣ ਦਿੰਦੇ। ਤੇ ਬਾਕੀ ਬੰਦੇ ਦਾ ਹੱਥ ਵੱਸ ਹੁੰਦਾ, ਬੰਦੇ ਨੇ ਕਿੱਦਾਂ ਰੱਖਣਾ ਵਾ। ਤੇ
ਜਿੱਦਾਂ ਦੀਆਂ ਮੇਰੀਆਂ ਧੀਆਂ ਨੇ, ਉਦਾਂ ਦੀ ਮੇਰੀ ਨੂੰਹ ਆ। ਮੈਨੂੰ ਕੋਈ ਮਹਿਸੂਸ ਹੀ ਨਹੀਂ ਹੁੰਦਾ ਵੀ ਨੂੰਹ ਆ ਜਾਂ ਇੱਕ ਧੀ ਆ। ਮੈਨੂੰ ਕੋਈ ਪਤਾ ਹੀ ਨਹੀਂ ਲੱਗਦਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਆਲ ਦੁਆਲੇ ਤਿੰਨੇ ਫਿਰਦੀਆਂ ਨੇ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ।
ਹਾਂਜੀ।
ਹਾਂ।
ਇਹ ਤੇ ਗੱਲ ਹੈਗੀ, ਬਸ ਆਹ ਕਹਿਣਾ ਜਿਹਾ ਨਹੀਂ ਟਿਕਦਾ ਸਾਡਾ।
ਮੰਮਾ ਮੈਨੂੰ ਸਤਾਉਂਦਾ ਬੜਾ।
ਇਹ ਸਾਰਿਆਂ ਨੂੰ ਮੰਮਾ ਹੀ ਕਹਿੰਦਾ ਵਾ, ਨਾ ਕੋਈ ਪਾਪਾ।
ਕੋਈ ਗੱਲ ਨਹੀਂ, ਹੌਲੀ ਹੌਲੀ ਬੋਲਣ ਲੱਗ ਪੈਣਾ ਇਹਨੇ ਵੀ ਹੁਣ। ਫਿਰ ਤੁਸੀਂ ਕਹਿਣਾ ਚੁੱਪ ਕਰ ਜੇ, ਇਹਨੇ ਚੁੱਪ ਨਹੀਂ ਕਰਿਆ ਕਰਨਾ।
ਚਲੋ ਜੀ, ਸਤਿ ਸ੍ਰੀ ਅਕਾਲ ਜੀ। ਹੁਣ ਮੈਂ ਜਾਵਾਂ ਆਪਣੇ ਪੁੱਤੇ ਨੂੰ ਸਵਾਲਾਂ। ਪੋਤਾ ਮੇਰਾ ਡਿਆ ਚੀਂ ਚੀਂ ਕਰਨ। ਤੇ ਤੁਸੀਂ ਹੁਣ ਸੀਵੋ ਸੂਟ ਤੇ ਮੈਂ
ਸਵਾਲ ਇਹਨੂੰ ਟਾਈਮ ਬੜਾ ਹੋ ਗਿਆ ਅੱਗੇ।
ਚਲੋ ਠੀਕ ਆ।
ਸਵਾਲ ਲਾਂ।
ਤੇ ਸੰਦੀਪ ਮੈਡਮ, ਤੁਸੀਂ ਵੀ ਫਿਰ ਠੀਕ ਆ।
ਆ ਗਏ ਮੈਂ।
ਚਲੋ ਠੀਕ ਆ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਨੂੰ ਦੱਸ ਦਿੰਦੇ ਆ ਵੀ ਸੰਦੀਪ ਕਿੱਦਾਂ ਸਟਿਚਿੰਗ ਕਰਦੀ ਹੈ।
ਟੂ।